ਪੰਜਾਬ 'ਚ ਇੱਕ ਪਾਸੇ ਸਰਕਾਰ ਦੇ ਦਾਅਵਿਆਂ ਮੁਤਾਬਕ ਨੱਬੇ ਫੀਸਦੀ ਤੋਂ ਵੱਧ ਘਰੇਲੂ ਖਪਤਕਾਰਾਂ ਦੇ ਬਿਜਲੀ ਬਿੱਲ ਜ਼ੀਰੋ ਆਉਂਦੇ ਨੇ, ਜਾਂ ਕਹਿ ਲਈਏ ਕਿ ਇਹ ਮੁਫਤ ਦੀ ਸਹੂਲਤ ਮਿਲੀ ਹੋਈ ਹੈ, ਪਰ ਦੂਜੇ ਪਾਸੇ ਕੁਝ ਚੰਦ ਘਰਾਣੇ ਐਸੇ ਵੀ ਨੇ ਜਿਨ੍ਹਾਂ ਦੇ ਬਿਜਲੀ ਦਾ ਜਿਹੜਾ ਲੋਡ ਹੈ ਉਹ ਕਈ ਗੁਣਾ ਵੱਧ ਹੈ ਔਰ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਬਿਜਲੀ ਦਾ ਖਾਸ ਕਰਕੇ ਉਹ ਉਹਨਾਂ ਦੇ ਸਿਰ ਦੇ ਉੱਤੇ ਹੀ ਭਰਿਆ ਜਾ ਰਿਹਾ ਹੈ। ਤਾਂ ਇਸ ਦੇ ਬਾਬਤ ਇੱਕ ਰਿਪੋਰਟ ਛਪਦੀ ਹੈ ਜਿਸ ਦੇ ਬਾਰੇ ਵਿਸਥਾਰ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਉਹ ਕਿਹੜੇ ਘਰਾਣੇ ਨੇ, ਕਿਹੜੇ ਉਹ ਲੋਕ ਨੇ, ਕਿਹੜੀਆਂ ਹਸਤੀਆਂ ਨੇ ਜਿਨ੍ਹਾਂ ਦਾ ਬਿਜਲੀ ਬਿੱਲ ਲੱਖਾਂ ਦੇ ਹਿਸਾਬ ਨਾਲ ਆਉਂਦਾ ਹੈ। ਸਾਲਾਨਾ ਬਿਜਲੀ ਦਾ ਬਿੱਲ ਇੱਕ ਘਰ ਤਾਂ ਐਸਾ ਹੈ ਕਿ ਸਤਾਰਾਂ ਲੱਖ ਰੁਪਏ ਤੋਂ ਵੀ ਵੱਧ ਆ ਜਾਂਦਾ ਹੈ। ਇੱਕ ਮਹੀਨਾ ਤਾਂ ਐਸਾ ਆਇਆ ਕਿ ਉਸ ਦਾ ਜਿਹੜਾ ਬਿਜਲੀ ਬਿੱਲ ਹੈ ਘਰ ਦਾ ਉਹ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਆ ਗਿਆ। ਇੱਕ ਪਾਸੇ ਤਾਂ ਚਾਰ ਹਜ਼ਾਰ ਪੰਜ ਹਜ਼ਾਰ ਬਿਜਲੀ ਜਿਹੜੇ ਆਮ ਘਰ ਨੇ ਉਹਨਾਂ ਦਾ ਬਿੱਲ ਆ ਜਾਵੇ ਤੇ ਉਹਨਾਂ ਲਈ ਬੜਾ ਔਖਾ ਹੋ ਜਾਂਦਾ ਹੈ। ਹਾਲਾਂਕਿ ਜਿਹੜੀ ਸਬਸਿਡੀ ਹੈ ਜਾਂ ਬਿਜਲੀ ਦੀਆਂ ਜਿਹੜੀਆਂ ਦਰਾਂ ਨੇ ਉਸ ਨੂੰ ਲੈ ਕੇ ਕਾਫੀ ਵਾਰੀ ਚਰਚਾ ਹੋਈ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਬਿਜਲੀ ਦੇ ਜਿਹੜੇ ਯੂਨਿਟ ਆ ਜਿੰਨੇ ਖਪਤ ਹੁੰਦੇ ਨੇ ਖਪਤਕਾਰਾਂ ਤੋਂ ਘੱਟੋ ਘੱਟ ਰੇਟ ਇੱਕ ਤੈਅ ਹੋਣਾ ਚਾਹੀਦਾ, ਘੱਟੋ ਘੱਟ ਓਨੇ ਪੈਸੇ ਤੇ ਲਏ ਜਾਣੇ ਚਾਹੀਦੇ ਨੇ ਤਾਂ ਕਿ ਬਿਜਲੀ ਦਾ ਜਿਹੜਾ ਫਿਊਜ਼ ਨਾ ਉੱਡ ਜਾਵੇ ਹਮੇਸ਼ਾ ਦੇ ਲਈ, ਕਿਤੇ ਕਾਲੇ ਦਿਨ ਨਾ ਦੇਖਣੇ ਪੈ ਜਾਣ ਕਿ ਕਿਤੇ ਬਿਜਲੀ ਤੋਂ ਵਾਂਝੇ ਹੋ ਜਾਈਏ। ਮੁਫਤ ਬਿਜਲੀ ਸਕੀਮ ਨੂੰ ਲੈ ਕੇ ਸਰਕਾਰ ਦੀ ਇਹੀ ਇੱਕ ਸਭ ਤੋਂ ਵੱਡੀ ਪ੍ਰਾਪਤੀ ਗਿਣਾਈ ਜਾਂਦੀ ਹੈ ਜਦੋਂ ਵੀ ਪ੍ਰਚਾਰ ਕੀਤਾ ਜਾਂਦਾ ਕਿ ਮੁਫਤ ਬਿਜਲੀ ਕਿਹਾ ਸੀ ਦਿਆਂਗੇ ਔਰ ਉਹ ਦਿੱਤੀ ਜਾਂਦੀ ਹੈ। ਹਾਲਾਂਕਿ ਨਿਰਵਿਘਨ ਇਹ ਮੁਫਤ ਬਿਜਲੀ ਦੀ ਸਹੂਲਤ ਮਿਲ ਰਹੀ ਹੈ ਜਾਂ ਵਿੱਚ ਵਿਘਨ ਪੈਂਦੇ ਨੇ, ਇਹ ਪੰਜਾਬ ਦੇ ਲੋਕ ਬਖੂਬੀ ਜਾਣਦੇ ਨੇ। ਪਰ ਹੁਣ ਜਿਹੜੀ ਛਪੀ ਖਬਰ ਹੈ ਪੰਜਾਬੀ ਟ੍ਰਿਬਿਊਨ ਦੇ ਵਿੱਚ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ, ਉਸ ਦੇ ਵਿੱਚ ਉਹਨਾਂ ਨੇ ਕੁਝ ਡੇਟਾ ਸਾਂਝਾ ਕੀਤਾ, ਅੰਕੜੇ ਸਾਂਝੇ ਕੀਤੇ ਨੇ ਜਿਸ ਦੇ ਬਾਰੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਉਹਨਾਂ ਦੀ ਹੈਡਲਾਈਨ ਹੈ ਕਿ ਪਾਵਰਫੁਲ, ਦਿਲ ਵੀ ਵੱਡੇ ਤੇ ਬਿੱਲ ਵੀ ਵੱਡੇ। ਬਿਜਲੀ ਦੇ ਵੱਡੇ ਬਿੱਲਾਂ ਵਾਲੇ ਦਸ ਘਰੇਲੂ ਖਪਤਕਾਰਾਂ 'ਚ ਓਲੰਪੀਅਨ abhinav bindra ਦੀ ਕਾਇਮ ਹੈ ਸਰਦਾਰੀ। ਸਭ ਤੋਂ ਵੱਧ ਬਿਜਲੀ ਦਾ ਬਿੱਲ ਘਰੇਲੂ ਖਪਤਕਾਰਾਂ 'ਚ ਉਹਨਾਂ ਦਾ ਆਉਂਦਾ ਹੈ। ਉਹਨਾਂ ਦਾ ਘਰ ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ, ਜ਼ੀਰਕਪੁਰ ਦੇ ਵਿੱਚ ਹੈ ਤੇ ਉਹਨਾਂ ਦਾ ਜਿਹੜਾ ਬਿਜਲੀ ਬਿੱਲ ਹੈ ਉਹ ਇਸ ਮਹੀਨੇ ਤੇ ਸਭ ਤੋਂ ਟੌਪ ਤੇ ਰਿਹਾ। ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਬਿਜਲੀ ਦਾ ਬਿੱਲ ਆ ਗਿਆ, ਯਾਨੀ ਕਿ ਉਹਨਾਂ ਦਾ ਦਿਹਾੜੀ ਦੇ ਜਿਹੜੇ ਬਿਜਲੀ ਦੇ ਯੂਨਿਟ ਆ ਇੰਨੇ ਖਪਤ ਹੋ ਜਾਂਦੇ ਆ ਕਿ ਜਿੰਨਾ ਬਿੱਲ ਕਈ ਘਰਾਂ ਦਾ ਮਹੀਨਿਆਂ ਬੱਧੀ ਆਉਂਦਾ ਉਹਨਾਂ ਉਹਨਾਂ ਦਾ ਇੱਕ ਦਿਨ ਦੇ ਵਿੱਚ ਖਪਤ ਹੋ ਜਾਂਦੀ ਹੈ। ਡੇਰਾਬੱਸੀ ਦੇ ਕਾਰੋਬਾਰੀ ਕੇਵਲ ਕ੍ਰਿਸ਼ਨ ਗਰਗ ਵੀ ਦੂਜੇ ਨੰਬਰ ਤੇ ਨੇ ਇਸ ਮਾਮਲੇ 'ਚ। ਬਿਜਲੀ ਦੇ ਬਿੱਲ ਜ਼ੀਰੋ ਬਿੱਲਾਂ ਦੇ ਦੌਰ 'ਚ ਪੰਜਾਬ 'ਚ ਅਜਿਹੇ ਵੱਡੇ ਘਰ ਵੀ ਨੇ ਜਿਹੜੇ ਬਿਜਲੀ ਦੇ ਬਿੱਲ 'ਚ ਝੰਡੀ ਲੈ ਗਏ ਨੇ, ਪਰ ਪੰਜਾਬ ਭਰ 'ਚੋਂ ਅਜਿਹੇ ਦਸ ਘਰਾਂ ਦੀ ਪਛਾਣ ਕੀਤੀ ਗਈ ਹੈ ਜਿਨ੍ਹਾਂ ਦਾ ਬਿਜਲੀ ਬਿੱਲ ਸਭ ਤੋਂ ਵੱਧ ਵੱਧ ਆਉਂਦਾ ਹੈ। ਪਾਵਰਕਾਮ ਲਈ ਇਹ ਤਰਜੀਹੀ ਗਾਹਕ ਨੇ ਜਿਨ੍ਹਾਂ ਦਾ ਬਿੱਲ ਵਕਤ ਸਿਰ ਅਦਾ ਹੁੰਦਾ ਰਹਿੰਦਾ। ਇਹਨਾਂ ਘਰਾਂ ਦੇ ਵੱਡੇ ਬਿਜਲੀ ਬਿੱਲ ਸਰਕਾਰੀ ਖਜ਼ਾਨੇ ਦਾ ਹੌਸਲਾ ਵੀ ਵਧਾਉਂਦੇ ਨੇ ਤੇ ਵੱਡਿਆਂ ਘਰਾਂ ਦਾ ਬਿਜਲੀ ਲੋਡ ਵੀ ਜ਼ਿਆਦਾ ਹੈ, ਬਿਜਲੀ ਖਪਤ ਵੀ ਵੱਧ ਹੈ ਤੇ ਬਿਜਲੀ ਬਿੱਲ ਵੀ ਘੱਟ ਨਹੀਂ ਹੁੰਦਾ। ਵੇਰਵੇ ਅਨੁਸਾਰ ਸਾਲ ਵੀਹ ਸੌ ਤੇਈ ਚੌਵੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਚੋਂ ਘਰੇਲੂ ਬਿਜਲੀ ਦੇ ਬਿੱਲ 'ਚ ਓਲੰਪੀਅਨ abhinav bindra ਦੀ ਸਰਦਾਰੀ ਹੈ। ਇਸ ਮਾਮਲੇ ਵਿੱਚ abhinav bindra ਦੇ ਜ਼ੀਰਕਪੁਰ ਘਰ ਦਾ ਬਿਜਲੀ ਬਿੱਲ ਸਾਲ ਦੇ ਦੌਰਾਨ ਸਤਾਰਾਂ ਲੱਖ ਉਨਤਾਲੀ ਹਜ਼ਾਰ ਰੁਪਈਆ ਆਉਂਦਾ ਸਾਲਾਨਾ। ਇਸ ਘਰ ਦਾ ਮੌਜੂਦਾ ਜਿਹੜਾ ਬਿਜਲੀ ਬਿੱਲ ਹੈ ਉਹ ਵੀ ਕਿਤੇ ਘੱਟ ਨਹੀਂ ਰਿਹਾ। ਇਸ ਵਾਰ ਦਾ ਉਹਨਾਂ ਦਾ ਬਿਜਲੀ ਬਿੱਲ ਜਿਹੜਾ ਘਰ ਦਾ ਉਹ ਇੱਕ ਲੱਖ ਬਹੱਤਰ ਹਜ਼ਾਰ ਰੁਪਈਆ ਆ ਗਿਆ। ਇਹਨਾਂ ਦੇ ਬਿੱਲਾਂ ਦੀ ਜਿਹੜੀ ਅਦਾਇਗੀ ਹੈ ਉਹ ਕਦੇ ਵੀ ਖੁੰਝਦੀ ਨਹੀਂ, ਸਮੇਂ ਸਿਰ ਦੇ ਉੱਤੇ ਬਿਜਲੀ ਦਾ ਬਿੱਲ ਵੀ ਅਦਾ ਕਰ ਦਿੱਤਾ ਜਾਂਦਾ। ਇਸ ਘਰ ਦਾ ਜਿਹੜਾ ਬਿਜਲੀ ਲੋਡ ਹੈ ਉਹ ਇੱਕ ਸੌ ਉਨਾਸੀ ਇਸ਼ਾਰੀਆ ਸੱਤ ਕਿਲੋਵਾਟ ਦਾ ਹੈ। ਸਾਲਾਨਾ ਦਾ ਜਿਹੜਾ ਪ੍ਰਤੀ ਦਿਨ ਔਸਤਨ ਬਿਜਲੀ ਬਿੱਲ ਆ ਸੰਤਾਲੀ ਸੌ ਪੱਚੀ ਰੁਪਏ ਆ ਰਿਹਾ ਬਿੱਲ। ਸਮੁੱਚੇ ਪੰਜਾਬ 'ਚੋਂ ਦੂਜਾ ਵੱਡਾ ਘਰ ਡੇਰਾਬੱਸੀ ਦੇ ਕਾਰੋਬਾਰੀ ਕੇਵਲ ਕ੍ਰਿਸ਼ਨ ਗਰਗ ਦਾ ਹੈ, ਜਿਸ ਦਾ ਬਿਜਲੀ ਲੋਡ ਇੱਕ ਸੌ ਪੈਂਹਠ ਕਿਲੋਵਾਟ ਹੈ। ਲੰਘੇ ਵਿੱਤੀ ਵਰ੍ਹੇ ਦੌਰਾਨ ਇਸ ਘਰ ਦਾ ਬਿਜਲੀ ਬਿੱਲ ਸੋਲਾਂ ਲੱਖ ਜਿਹੜਾ ਲਗਭਗ ਲਗਭਗ ਸਤਾਰਾਂ ਲੱਖ ਰੁਪਈਆ ਆ ਗਿਆ, ਸੋਲਾਂ ਇਸ਼ਾਰੀਆ ਸਤਾਨਵੇਂ ਲੱਖ ਰੁਪਈਆ। ਤਾਜ਼ਾ ਬਿੱਲ ਇੱਕ ਇਸ਼ਾਰੀਆ ਛਿਆਲੀ ਲੱਖ ਰੁਪਈਆ ਹੈ, ਯਾਨੀ ਕਿ ਇਸ ਵਾਰੀ ਇਸ ਜਿਹੜਾ ਦੂਜੇ ਨੰਬਰ ਦੇ ਉੱਤੇ ਮਹਿੰਗੀ ਬਿਜਲੀ ਪੈ ਲਈ ਪੈ ਰਹੀ ਹੈ ਕਿਸੇ ਨੂੰ ਘਰ ਨੂੰ, ਤਾਂ ਉਹ ਵੀ ਇੱਥੋਂ ਦੀ ਹੈ, ਜਿੱਥੇ ਮੋਹਾਲੀ ਜ਼ਿਲ੍ਹੇ ਦਾ ਹੀ ਇਹ ਘਰ ਹੈ, ਡੇਰਾਬੱਸੀ ਦੇ ਵਿੱਚ ਪੈਂਦਾ, ਜਿੱਥੇ ਇੱਕ ਲੱਖ ਛਿਆਲੀ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਬਿੱਲ ਆ ਗਿਆ। ਕਾਦੀਆਂ ਦੇ ਅਹਿਮਦੀਆ ਭਾਈਚਾਰੇ ਦਾ ਬਿਜਲੀ ਬਿੱਲ ਆ ਜਿਹੜਾ ਇੱਕ ਸਾਲ ਦਾ ਬਾਰਾਂ ਇਸ਼ਾਰੀਆ ਛੱਬੀ ਲੱਖ ਰੁਪਈਆ ਆਇਆ। ਔਰ ਘਰੇਲੂ ਬਿਜਲੀ ਦੇ ਬਿੱਲਾਂ 'ਚ ਪੰਜਾਬ ਭਰ 'ਚੋਂ ਸਿਖਰਲੇ ਦਸਾਂ ਘਰਾਂ 'ਚ ਇਕੱਲੇ ਲੁਧਿਆਣਾ ਦੇ ਸੱਤ ਘਰ ਹੀ ਸ਼ਾਮਲ ਨੇ। ਇਹਨਾਂ ਉੱਪਰਲੇ ਦਸਾਂ ਘਰਾਂ ਦਾ ਬਿਜਲੀ ਬਿੱਲ ਲੰਘੇ ਸਾਲ ਦਾ ਇੱਕ ਇਸ਼ਾਰੀਆ ਤੇਰਾਂ ਕਰੋੜ ਰੁਪਈਏ ਬਣਦਾ ਹੈ। ਇਹਨਾਂ ਦਸਾਂ ਘਰਾਂ ਦਾ ਹੀ ਬਿੱਲ ਕਰੋੜ ਰੁਪਈਆ ਤੋਂ ਵੱਧ ਬਣ ਗਿਆ ਇੱਕ ਸਾਲ ਦੇ ਵਿੱਚ। ਔਰ ਪਿਛਲੇ ਵਰ੍ਹੇ ਦੌਰਾਨ ਲੁਧਿਆਣਾ ਦੇ ਵਰਧਮਾਨ ਗਰੁੱਪ ਵਾਲੇ ਪਾਲ ਓਸਵਾਲ ਦੇ ਘਰ ਦਾ ਬਿਜਲੀ ਬਿੱਲ ਗਿਆਰਾਂ ਇਸ਼ਾਰੀਆ ਸਤੱਤਰ ਲੱਖ ਰੁਪਈਆ ਸਾਲਾਨਾ ਆਇਆ। ਅਨੂਪ ਰਾਜ ਸਿੰਘ ਗਿੱਲ ਦਾ ਸਾਲਾਨਾ ਬਿਜਲੀ ਬਿੱਲ ਲਗਭਗ ਤੇਰਾਂ ਲੱਖ ਰੁਪਈਆ ਆਇਆ। ਮਹੇਸ਼ ਮਿੱਤਲ ਦਾ ਬਿੱਲ ਆ ਜਿਹੜਾ ਉਹ ਸਾਢੇ ਦਸ ਲੱਖ ਰੁਪਈਆ ਸਾਲਾਨਾ ਆਇਆ। ਜਵਾਹਰ ਲਾਲ ਦਾ ਸਾਲਾਨਾ ਬਿੱਲ ਆ ਜਿਹੜਾ ਉਹ ਦਸ ਲੱਖ ਰੁਪਈਏ ਲਗਭਗ ਆਇਆ। ਰਵਿੰਦਰਪਾਲ ਦਾ ਸਾਲਾਨਾ ਬਿੱਲ ਆ ਜਿਹੜਾ ਉਹ ਲਗਭਗ ਅੱਠ ਲੱਖ ਰੁਪਈਆ ਆਉਂਦਾ ਹੈ। ਬਲਰਾਜ ਭਸੀਨ ਦਾ ਬਿੱਲ ਆ ਜਿਹੜਾ ਸੱਤ ਲੱਖ ਬੱਤੀ ਹਜ਼ਾਰ ਰੁਪਈਏ ਸਾਲਾਨਾ ਆਉਂਦਾ ਹੈ। ਔਰ ਰਸ਼ਮੀ ਬੈਕਟਰ ਦਾ ਛੇ ਇਸ਼ਾਰੀਆ ਉਨਾਨਵੇਂ ਲੱਖ ਰੁਪਈਆ ਸਾਲਾਨਾ ਬਿਜਲੀ ਬਿੱਲ ਆਇਆ, ਯਾਨੀ ਕਿ ਛੇ ਲੱਖ ਉਨਾਨਵੇਂ ਹਜ਼ਾਰ ਰੁਪਈਆ। ਪੰਜਾਬ ਵਿੱਚ ਇਸ ਵੇਲੇ ਉਨਾਸੀ ਇਸ਼ਾਰੀਆ ਸੰਤਾਲੀ ਲੱਖ ਘਰੇਲੂ ਕਨੈਕਸ਼ਨ ਨੇ, ਜਿਨ੍ਹਾਂ ਚੋਂ ਉਪਰੋਕਤ ਘਰਾਂ ਦਾ ਬਿਜਲੀ ਬਿੱਲ ਸਿਖਰ ਦੇ ਉੱਤੇ ਚੱਲ ਰਿਹਾ ਹੈ। ਤੇ ਸਾਲ ਵੀਹ ਸੌ ਤੇਈ ਚੌਵੀ ਦੌਰਾਨ ਘਰੇਲੂ ਬਿਜਲੀ ਖਪ ਬਿੱਲਾਂ ਤੋਂ ਪਾਵਰਕਾਮ ਨੂੰ ਗਿਆਰਾਂ ਹਜ਼ਾਰ ਚਾਰ ਸੌ ਛੇ ਕਰੋੜ ਰੁਪਏ ਦੀ ਆਮਦਨ ਹੋਈ ਸੀ, ਜਦਕਿ ਚਾਲੂ ਵਿੱਤੀ ਵਰ੍ਹੇ ਦੌਰਾਨ ਬਿਜਲੀ ਬਿੱਲਾਂ ਦੇ ਘਰਾਂ ਤੋਂ ਤੇਰਾਂ ਕਰੋੜ ਤੇਰਾਂ ਹਜ਼ਾਰ ਛੇ ਸੌ ਸੱਤਰ ਕਰੋੜ ਰੁਪਏ ਦੀ ਕਮਾਈ ਦਾ ਅਨੁਮਾਨ ਹੈ। ਤਾਂ ਇੰਨਾ ਵੱਡਾ ਬਿਜਲੀ ਬਿੱਲ ਹੈ ਇਹਨਾਂ ਦਸਾਂ ਘਰਾਂ ਦਾ ਆਉਂਦਾ, ਖਾਸ ਕਰਕੇ ਅਭਿਨਵ ਬਿੰਦਰਾ ਜਿਹੜੇ ਓਲੰਪੀਅਨ ਨੇ ਸਾਡੇ, ਤੇ ਉਹਨਾਂ ਦੇ ਜਿਹੜਾ ਜ਼ੀਰਕਪੁਰ ਦੇ ਵਿੱਚ ਘਰ ਹੈ, ਸਭ ਤੋਂ ਵੱਧ ਬਿਜਲੀ ਦਾ ਬਿੱਲ ਉਹਦਾ ਉਹ ਭੁਗਤਾਨ ਕਰ ਰਹੇ ਨੇ। ਤੇ ਇੱਥੇ ਇਹ ਵੀ ਮੰਨਿਆ ਜਾਂਦਾ ਜਿਹੜਾ ਪਾਵਰਕਾਮ ਹੈ ਉਹਨਾਂ ਦੇ ਵੀ ਹੌਸਲੇ ਇਸੇ ਘਰਾਂ ਤੋਂ ਹੀ ਬੁਲੰਦ ਹੁੰਦੇ ਨੇ ਕਿ ਉਹਨਾਂ ਨੇ ਜਿਹੜਾ ਬਿਜਲੀ ਬਿੱਲ ਭਰਿਆ ਉਸ ਦੇ ਨਾਲ ਕਿੰਨਾ ਖਜ਼ਾਨਾ ਭਰਪੂਰ ਹੋ ਰਿਹਾ ਹੈ। ਵੱਡਿਆਂ ਘਰਾਂ ਦੇ ਬਿਜਲੀ ਬਿੱਲ ਦੇ ਨਾਲ ਹੀ ਖਜ਼ਾਨਾ ਚੱਲ ਰਿਹਾ ਹੈ, ਭਰਪੂਰ ਹੋ ਰਿਹਾ, ਉਸ ਦੇ ਸਹਾਰੇ ਚੱਲੀ ਜਾਂਦਾ ਕੰਮ। ਇੱਕ ਪਾਸੇ ਘਰਾਂ ਨੂੰ ਜਿੱਥੇ ਬਿਜਲੀ ਦੇ ਜ਼ੀਰੋ ਬਿੱਲ ਆ ਰਹੇ ਨੇ, ਉੱਥੇ ਵੱਡੇ ਘਰ ਤਿੰਨ ਸੌ ਯੂਨਿਟਾਂ ਦੀ ਬਿਜਲੀ ਮਾਫੀ ਤੋਂ ਦੂਰ ਨੇ। ਪਾਵਰਕਾਮ ਦੇ ਅਧਿਕਾਰੀ ਆਖਦੇ ਨੇ ਕਿ ਇਹਨਾਂ ਵੱਡਿਆਂ ਘਰਾਂ ਦੇ ਬਿਜਲੀ ਬਿੱਲ ਹੀ ਖਜ਼ਾਨੇ ਦਾ ਸਹਾਰਾ ਬਣੇ ਹੋਏ ਨੇ। ਹਾਲ ਦੀ ਘੜੀ ਵੱਡਿਆਂ ਘਰਾਂ ਵਾਲੇ ਇਹ ਕਾਰੋਬਾਰੀ ਲੋਕ ਨੇ, ਜਿਨ੍ਹਾਂ ਦੇ ਵੱਡੇ ਜਿੱਡੇ ਵੱਡੇ ਕਾਰੋਬਾਰ ਨੇ, ਓਡੇ ਵੱਡੇ ਬਿਜਲੀ ਦੇ ਬਿੱਲ ਆਉਂਦੇ ਨੇ। ਤੇ ਵਧੀਆ ਗੱਲ ਇਸ ਦੇ ਵਿੱਚ ਸੰਕੇਤ ਇਹ ਹੈ ਕਿ ਇਹਨਾਂ ਨੇ ਕਦੇ ਬਿਜਲੀ ਬਿੱਲ ਟੁੱਟਣ ਨਹੀਂ ਦਿੱਤਾ, ਸਮੇਂ ਸਿਰ ਦੇ ਉੱਤੇ ਭੁਗਤਾਨ ਕੀਤਾ ਹੈ। ਆਪ ਸਰਕਾਰ ਨੇ ਇੱਕ ਜੁਲਾਈ ਵੀਹ ਸੌ ਬਾਈ ਤੋਂ ਪ੍ਰਤੀ ਮਹੀਨਾ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦੀ ਸਕੀਮ ਲਾਗੂ ਕੀਤੀ ਹੋਈ ਸੀ। ਸੂਬੇ 'ਚ ਅੱਸੀ ਫੀਸਦੀ ਤੋਂ ਉੱਪਰ ਘਰਾਂ ਨੂੰ ਬਿਜਲੀ ਦਾ ਜ਼ੀਰੋ ਬਿੱਲ ਆਉਂਦਾ ਹੈ। ਚਾਲੂ ਵਿੱਤੀ ਵਰ੍ਹੇ ਦੌਰਾਨ ਘਰੇਲੂ ਬਿਜਲੀ ਦੇ ਯੂਨਿਟਾਂ ਦੀ ਮੁਫਤ ਮਾਫੀ ਦੀ ਸਬਸਿਡੀ ਅਠਾਸੀ ਸੌ ਕਰੋੜ ਰੁਪਈਆ ਛੂਹ ਸਕਦੀ ਹੈ। ਸਾਲ ਵੀਹ ਸੌ ਤੇਈ ਚੌਵੀ ਵਿੱਚ ਘਰੇਲੂ ਬਿਜਲੀ ਬਿੱਲਾਂ ਦੀ ਜਿਹੜੀ ਸਬਸਿਡੀ ਹੈ ਉਹ ਤਿਹੱਤਰ ਸੌ ਚੌਵੀ ਕਰੋੜ ਰੁਪਏ ਤੱਕ ਬਣਦੀ ਹੈ। ਇਸ ਤਰ੍ਹਾਂ ਵੱਖ-ਵੱਖ ਸਬਸਿਡੀਆਂ ਮਿਲਾ ਲਈਆਂ ਜਾਣ ਤਾਂ ਇਹ ਜਿਹੜਾ ਅੰਕੜਾ ਹੈ ਵੀਹ ਹਜ਼ਾਰ ਕਰੋੜ ਰੁਪਏ ਤੋਂ ਵੀ ਉੱਪਰ ਦਾ ਹੋ ਜਾਂਦਾ ਹੈ। ਤਾਂ ਬਿਜਲੀ ਜਿਹੜਾ ਪਾਵਰਕਾਮ ਹੈ, ਮਹਿਕਮਾ ਹੈ, ਉਹ ਇੱਕ ਪਾਸੇ ਕਈ ਤਰ੍ਹਾਂ ਦੀਆਂ ਸਵਾਲ ਵੀ ਉੱਠਦੇ ਨੇ ਕਿ ਕਿਵੇਂ ਨਿਘਾਰ ਵੱਲ ਨੂੰ ਜਾ ਰਿਹਾ ਹੈ। ਖਜ਼ਾਨਾ ਭਰਪੂਰ ਬੇਸ਼ੱਕ ਸਰਕਾਰ ਦੱਸੇ, ਪਰ ਬਿਜਲੀ ਖਪਤਕਾਰਾਂ ਦੇ ਵਿੱਚ ਜਿਹੜੇ ਬਿਜਲੀ ਮੁਫਤ ਦੇ ਵਿੱਚ ਸਹੂਲਤ ਲੈ ਰਹੇ ਨੇ, ਉਹਨਾਂ ਦਾ ਜਦੋਂ ਬਿਜਲੀ ਬਿੱਲ ਜ਼ੀਰੋ ਆਵੇਗਾ ਤਾਂ ਫਿਰ ਪਾਵਰਕਾਮ ਨੂੰ ਤੋਰਨ ਦੇ ਲਈ ਕੀ ਕੀਤਾ ਜਾਵੇਗਾ? ਕੀ ਇਹ ਦਸ ਘਰ ਕਾਫੀ ਹੋਣਗੇ ਜਿਨ੍ਹਾਂ ਦਾ ਬਿਜਲੀ ਬਿੱਲ ਲੱਖਾਂ ਦੇ ਵਿੱਚ ਆਉਂਦਾ ਹੈ? ਦਿਨ ਦੇ ਵਿੱਚ ਹੀ, ਦਿਹਾੜੀ ਦੇ ਵਿੱਚ ਹੀ ਬਿਜਲੀ ਇੰਨੀ ਖਪਤ ਹੋ ਜਾਂਦੀ ਹੈ ਜਿੰਨੀ ਸ਼ਾਇਦ ਕਿਸੇ ਦੀ ਮਹੀਨੇ ਦੇ ਵਿੱਚ ਵੀ ਨਾ ਹੁੰਦੀ ਹੋਵੇ। ਤਾਂ ਇਹ ਬਿਜਲੀ ਦੇ ਜਿਹੜੇ ਖਪਤਕਾਰ ਨੇ, ਉਹਨਾਂ ਦੇ ਸਹਾਰੇ ਖਜ਼ਾਨਾ ਚੱਲਦਾ ਦਿਖਾਈ ਦੇ ਰਿਹਾ। ਤਾਂ ਇਸ ਰਿਪੋਰਟ ਦੇ ਮੁਤਾਬਕ ਇੱਕ ਗੱਲ ਸਮਝੀ ਜਾ ਸਕਦੀ ਹੈ ਕਿ ਇੱਕ ਪਾਸੇ ਬਹੁਤ ਵੱਡੇ ਘਰਾਣੇ ਜਿਨ੍ਹਾਂ ਦੇ ਬਿੱਲ ਵੀ ਲੱਖਾਂ 'ਚ ਨੇ ਤੇ ਉਹਨਾਂ ਦੇ ਕਾਰੋਬਾਰ ਵੀ ਵੱਡੇ ਨੇ, ਉਹ ਬਿੱਲਾਂ ਦਾ ਭੁਗਤਾਨ ਕਰ ਰਹੇ ਨੇ। ਦੂਜੇ ਪਾਸੇ ਕਈ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਜ਼ਰੂਰ ਸਬਸਿਡੀ ਮਿਲਣੀ ਚਾਹੀਦੀ ਹੈ, ਪਰ ਕੁਝ ਘਰ ਅਜਿਹੇ ਨੇ ਜਿਨ੍ਹਾਂ ਦਾ ਚੰਗਾ ਸਰਦਾ ਪੁੱਜਦਾ ਹੋਣ ਦੇ ਕਰਕੇ ਵੀ ਉਹ ਆਪਣੇ ਆਪ ਨੂੰ ਬਿਜਲੀ ਮੁਫਤ ਬਿਜਲੀ ਵਾਲੀ ਸਕੀਮ ਦੇ ਵਿੱਚ ਹੀ ਦਾਇਰੇ ਵਿੱਚ ਰੱਖਣਾ ਚਾਹੁੰਦੇ ਨੇ, ਉਹ ਬਿਜਲੀ ਦਾ ਭੁਗਤਾਨ ਕਰਨ ਲਈ ਤਿਆਰ ਨਹੀਂ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਤੁਹਾਡਾ ਕੀ ਵਿਚਾਰ ਹੈ ਕਿ ਬਿਜਲੀ ਮੁਫਤ ਦੀ ਸਕੀਮ ਕਿਸ ਕਿਸ ਨੂੰ ਮਿਲਣੀ ਚਾਹੀਦੀ ਹੈ ਤੇ ਕਿਸ ਨੂੰ ਇਸ ਤੋਂ ਵਾਂਝੇ ਰੱਖ ਦੇਣਾ ਚਾਹੀਦਾ ਤਾਂ ਕਿ ਉਹ ਆਪਣੀ ਕਮਾਈ ਦੇ ਵਿੱਚੋਂ ਹੀ ਬਿਜਲੀ ਦਾ ਭੁਗਤਾਨ ਕਰੇ, ਬਿੱਲਾਂ ਦਾ ਭੁਗਤਾਨ ਕਰੇ? ਇਸ ਦੇ ਬਾਰੇ ਆਪਣਾ ਤੁਹਾਡਾ ਕੀ ਖਿਆਲ ਹੈ? ਆਪਣੇ ਆਪਣੇ ਨਿੱਜੀ ਤਜਰਬੇ ਦੇ ਵਿੱਚੋਂ ਜ਼ਰੂਰ ਤੁਸੀਂ ਵਿਚਾਰ ਸਾਂਝੇ ਕਰ ਸਕਦੇ ਹੋ। ਹੋ ਸਕਦਾ ਇਹੀ ਵਿਚਾਰ ਸਰਕਾਰ ਨੂੰ ਅੱਗੇ ਪਾਲਿਸੀ ਬਣਾਉਣ ਦੇ ਵਿੱਚ ਕੰਮ ਆਉਣ, ਜੇਕਰ ਸਰਕਾਰ ਵਾਕਈ ਚਾਹੁੰਦੀ ਹੈ ਕਿ ਪਾਵਰਕਾਮ ਦੇ ਵਿੱਚ ਨਿਰਵਿਘਨ ਕੰਮ ਚੱਲਦੇ ਰਹਿਣ, ਬਿਜਲੀ ਵੀ ਨਿਰਵਿਘਨ ਆਉਂਦੀ ਰਹੇ ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਇਸ ਦੇ ਬਾਰੇ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਿਓ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।